ਬਾਬਾ ਮਿਹਰ ਕਰੇ।
ਤੁਸੀਂ ਜਿਵੇਂ ਸਰ, ਤੁਸੀਂ ਜਿਵੇਂ ਕੀਤਾ ਹੈ ਕਿ ਪਾਕਿਸਤਾਨ ਦਾ ਮੈਚ ਬਾਈਕਾਟ, ਤੁਸੀਂ ਦੋ ਮੈਚ ਹੀ ਜਿਹੜੇ ਨਹੀਂ ਖੇਡੇ ਤੇ ਜਿਹਦੇ ਕਰਕੇ ਪਾਕਿਸਤਾਨ ਸਿੱਧੀ ਫਾਈਨਲ 'ਚ ਪਹੁੰਚ ਗਈ।
ਸਰ, ਪਾਕਿਸਤਾਨ ਦੇ ਨਾਲ ਰਿਸ਼ਤਿਆਂ ਨੂੰ ਲੈ ਕੇ।
ਕੀ ਤੁਸੀਂ ਕੀ ਚਾਹੁੰਦੇ ਜੇ? ਅਸੀਂ ਸਾਰੇ ਦੇਸ਼ ਵਾਸੀ ਬੜੇ ਖੁਸ਼ ਹਾਂ ਕਿ ਤੁਸੀਂ ਐਡਾ ਵਧੀਆ ਫੈਸਲਾ ਲਿੱਤਾ, ਪਰ ਹੁਣ ਏਸ਼ੀਆ ਕੱਪ ਦੇ ਵਿੱਚ ਸਾਡੀ ਸੀਨੀਅਰ ਟੀਮ ਜਾ ਰਹੀ ਹੈ, ਕਿ ਉਹਨਾਂ ਨੂੰ ਪਾਕਿਸਤਾਨ ਦੇ ਨਾਲ ਖੇਲਣਾ ਚਾਹੀਦਾ ਸਰ?
ਦੇਖੋ ਜੀ, ਮੈਂ ਮੈਂ ਐਜ਼ ਇੰਡੀਵਿਜੂਅਲ ਉਹ ਮੇਰਾ ਫੈਸਲਾ ਸੀਗਾ।
ਹਿੰਦੀ 'ਚ ਕਰਦੇ ਹੋ ਸਾਰੇ ਸਵਾਲ,
ਮੇਰਾ ਜ਼ਮੀਰ ਨਹੀਂ ਕਹਿੰਦਾ ਸੀਗਾ ਕਿ ਮੈਂ ਉਹਨਾਂ ਦੇ ਨਾਲ ਮੈਚ ਖੇਲਾਂ ਤੇ ਮੈਂ ਨਹੀਂ ਖੇਲਿਆ। ਬਾਕੀ BCCI ਜਾਂ ਹੋਰ ਵੱਡੇ ਅਹੁਦੇਦਾਰ ਆ, ਉਹ ਡਿਸਾਈਡ ਕਰਨਗੇ ਕਿ ਕੀ ਕਰਨਾ ਚਾਹੀਦਾ। ਸਰਕਾਰਾਂ ਕੀ ਡਿਸਾਈਡ ਕਰਦੀਆਂ, ਬਹੁਤ ਕੁਝ ਉੱਤੇ ਨਿਰਭਰ ਕਰਦਾ। ਮੈਂ ਉਮੀਦ ਕਰਦਾ ਹਾਂ ਕਿ ਜਿਹੜਾ ਵੀ ਕੋਈ ਨਤੀਜਾ ਹੋਏਗਾ, ਲੋਕਾਂ ਨੂੰ ਠੀਕ ਲੱਗੇਗਾ।
ਕਿਉਂਕਿ ਤੁਹਾਡੇ ਫੈਸਲੇ ਦਾ ਸਾਰਾ ਹਿੰਦੁਸਤਾਨ ਵਾਲਿਆਂ ਨੇ ਸਵਾਗਤ ਕੀਤਾ ਹੈ ਤੇ ਉਹਨਾਂ ਨੂੰ ਬਹੁਤ ਵਧੀਆ ਫੈਸਲਾ ਲੱਗਾ ਕਿ ਤੁਸੀਂ ਐਡਾ ਵਧੀਆ ਫੈਸਲਾ ਲਿੱਤਾ ਸੀ, ਪਾਕਿਸਤਾਨ ਦੇ ਨਾਲ ਨਹੀਂ ਖੇਡੇ। ਤੇ ਹੁਣ ਉਹ ਇਸ ਤਰ੍ਹਾਂ ਦੀ ਉਮੀਦ ਬਾਕੀ ਟੀਮ ਤੋਂ ਵੀ ਕਰਦੇ ਆ ਕਿ ਏਸ਼ੀਆ ਕੱਪ ਦੇ ਵਿੱਚ ਪਾਕਿਸਤਾਨ ਦੇ ਨਾਲ ਨਾ ਖੇਡਿਆ ਜਾਵੇ।
ਦੇਖੋ, ਜਦ ਤੱਕ ਦੇਖੋ, ਇਹ ਮੈਂ ਕਿਹਾ ਨਾ ਕਿ ਇਹ ਮੇਰਾ ਪਰਸਨਲ ਇੱਕ ਡਿਸੀਜਨ ਆ ਕਿ ਜਦ ਤੱਕ ਸਾਡੇ ਹਾਲਾਤ ਕਿਸੇ ਵੀ ਦੇਸ਼ ਦੇ ਨਾਲ ਠੀਕ ਨਹੀਂ ਹੈ, ਤੇ ਫਿਰ ਨਾ ਉਹਨਾਂ ਨਾਲ ਵਪਾਰ ਤੇ ਨਾ ਫਿਰ ਉਹਨਾਂ ਦੇ ਨਾਲ ਕੋਈ ਕੰਮ ਕਾਰ ਤੇ ਨਾ ਫਿਰ ਉਹਨਾਂ ਨਾਲ ਕ੍ਰਿਕਟ। ਕ੍ਰਿਕਟ ਤਾਂ ਬਹੁਤ ਛੋਟੀ ਚੀਜ਼ ਹੈ।
ਜੇ।
ਬਾਕੀ ਵੱਡੇ ਅਹੁਦੇਦਾਰ ਜਾਂ ਸਰਕਾਰਾਂ ਜੋ ਸੋਚਦੀਆਂ ਆ, ਉਹ ਸਰਕਾਰਾਂ ਦੀ ਸੋਚ ਹੈ। ਬਾਕੀ ਐਜ਼ ਇੰਡੀਵਿਜੂਅਲ ਮੈਨੂੰ ਲੱਗਦਾ ਸੀਗਾ ਕਿ ਇਹ ਠੀਕ ਨਹੀਂ ਹੈ ਕਿ ਇੱਕ ਪਾਸੇ ਸਾਡੇ ਫੌਜੀ ਭਾਈ, ਉਹਨਾਂ ਦੇ ਨਾਲ ਸ਼ਹਾਦਤਾਂ ਹੁੰਦੀਆਂ ਆ, ਸਾਡੇ ਬੰਦੇ ਜਿਹੜੇ ਆ ਉੱਥੇ ਪਹਿਲਗਾਮ ਦੇ ਵਿੱਚ ਜੋ ਹੋਇਆ ਉਹ ਠੀਕ ਨਹੀਂ ਹੋਇਆ, ਤੇ ਉਹਦੇ ਬਾਵਜੂਦ ਅਸੀਂ ਕ੍ਰਿਕਟ ਖੇਲੀਏ ਤਾਂ ਉਹ ਠੀਕ ਮੈਸੇਜ ਨਹੀਂ ਜਾਂਦਾ।